ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ CDP ਦੀ ਨਵੀਂ ਕਲਾਸ ਲੈ ਕੇ। ਅੱਜ ਆਪਾਂ ਜਿਹੜਾ ਚੈਪਟਰ ਕਰਾਂਗੇ ਜੀ, ਉਹ ਕਰਾਂਗੇ Motivation and Learning. CDP ਦੇ ਥਰਡ ਪਾਰਟ ਦਾ ਜਿਹੜਾ ਲਾਸਟ ਚੈਪਟਰ ਹੈ, ਉਹ ਹੈਗਾ ਜੀ Motivation and Learning. ਇਹ ਤੁਸੀਂ ਦੇਖ ਸਕਦੇ ਹੋ ਜੀ, ਪਾਰਟ A ਤੇ ਪਾਰਟ B ਆਪਣਾ ਸਾਰਾ ਕਵਰ ਹੈ। ਅੱਜ ਆਪਣਾ ਜਿਹੜਾ ਇਹ ਲਾਸਟ ਚੈਪਟਰ ਹੈ Motivation and Learning, ਇਹ ਕਰਨਾ ਹੈ ਆਪਾਂ ਨੇ, ਠੀਕ ਹੈ। ਇਸ ਦੇ ਨਾਲ ਆਪਣੀ CDP ਜਿਹੜੀ ਆ ਆਲਮੋਸਟ ਕਵਰ ਹੈ। ਜਿਹੜਾ ਇਸ ਦਾ ਲਾਸਟ ਚੈਪਟਰ ਰਹੇਗਾ ਜੀ ਫੈਕਟਰਸ ਕੰਟਰੀਬਿਊਟਿੰਗ ਆਫ ਲਰਨਿੰਗ, ਇਹ ਬਹੁਤ ਹੀ ਛੋਟਾ ਜਿਹਾ ਚੈਪਟਰ ਹੈ। ਇਹ ਮੈਂ ਤੁਹਾਨੂੰ ਜਦੋਂ ਚੈਪਟਰ ਕਰਾਵਾਂਗੀ, ਸਾਈਕੋਲੋਜੀ ਦਾ ਇੱਕ ਇੰਪੋਰਟੈਂਟ ਚੈਪਟਰ ਹੈ, ਠੀਕ ਹੈ, ਜਿਸ ਦੇ ਵਿੱਚ ਆਪਾਂ ਵਿਵਹਾਰਵਾਦ ਬਾਰੇ, ਸੰਗਿਆਨਾਤਮਕਵਾਦ, ਇਹਨਾਂ ਬਾਰੇ ਪੜ੍ਹਾਂਗੇ। ਉਸ ਟਾਈਮ ਮੈਂ ਤੁਹਾਨੂੰ ਦੋਨੋਂ ਪੁਆਇੰਟਸ ਜਿਹੜੇ ਨੇ ਉਹ ਕਵਰ ਕਰਾ ਦਾਂਗੀ, ਠੀਕ ਹੈ। ਤਾਂ ਐਂ ਸਮਝੋ ਕਿ ਅੱਜ ਆਪਣੀ ਜਿਹੜੀ CDP ਆ ਉਹ ਸਾਰੀ ਕਵਰ ਹੋ ਚੁੱਕੀ ਹੈ। ਜੇਕਰ ਤੁਸੀਂ ਪਿਛਲੀਆਂ ਕਲਾਸਿਸ ਨਹੀਂ ਦੇਖੀਆਂ ਹੈਗੀਆਂ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ। ਚੈਪਟਰ ਵਾਈਜ਼ ਡੇਲੀ 1 2 ਕਰਕੇ ਜਿਹੜੀਆਂ ਕਲਾਸਾਂ ਨੇ ਰੈਗੂਲਰ ਬੇਸ 'ਤੇ ਲਗਾਈਆਂ ਜਾ ਰਹੀਆਂ ਨੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਆਪਣੇ ਕੋਲ ਦੋ ਟਰਮਸ ਦਿੱਤੀਆਂ ਗਈਆਂ ਨੇ ਜੀ, ਇੱਕ ਹੈਗਾ ਮੋਟੀਵੇਸ਼ਨ ਅਤੇ ਇੱਕ ਹੈਗਾ ਲਰਨਿੰਗ। ਪਹਿਲਾਂ ਆਪਾਂ ਮੋਟੀਵੇਸ਼ਨ ਬਾਰੇ ਪੜ੍ਹਦੇ ਹਾਂ। ਜਿਹੜਾ ਮੋਟੀਵੇਸ਼ਨ ਵਰਡ ਹੈ ਉਹ ਕਿੱਥੋਂ ਆਇਆ ਏ, ਕਿੱਥੋਂ ਇਹ ਜਿਹੜਾ ਇਹ ਮੋਟੀਵੇਸ਼ਨ ਵਰਡ ਹੈ ਬਣਿਆ ਏ? ਤਾਂ ਇਹ ਜਿਹੜਾ ਮੋਟੀਵੇਸ਼ਨ ਸ਼ਬਦ ਹੈ ਇਹ ਬਣਿਆ ਮੋਵੇਅਰ ਤੋਂ, ਠੀਕ ਹੈ। ਸਪੈਲਿੰਗ ਦੇਖ ਲਓ ਤੁਸੀਂ, MOVERE। ਇਹ ਕੁਐਸਚਨ ਜਿਹੜੇ ਨੇ ਪੁੱਛੇ ਜਾਂਦੇ ਨੇ। ਮੋਵੇਅਰ ਤੋਂ ਬਣਿਆ ਹੈ, ਜਿਹੜਾ ਕਿ ਲਾਤੀਨੀ ਭਾਸ਼ਾ ਦੇ ਸ਼ਬਦ ਤੋਂ ਲਿਆ ਗਿਆ ਹੈ, ਠੀਕ ਹੈ। ਲਾਤੀਨੀ ਭਾਸ਼ਾ ਤੋਂ ਇਹ ਸ਼ਬਦ ਲਿਆ ਗਿਆ ਸੀ ਮੋਵੇਅਰ, ਉੱਥੋਂ ਇਹ ਸ਼ਬਦ ਬਣਿਆ ਮੋਟੀਵੇਸ਼ਨ। ਤਾਂ ਇਸ ਦਾ ਮੋਵੇਅਰ ਦਾ ਮਤਲਬ ਹੁੰਦਾ ਸੀ ਟੂ ਮੂਵ, ਯਾਨੀ ਹਿੱਲਣਾ ਜਾਂ ਫਿਰ ਚੱਲਣਾ, ਠੀਕ ਹੈ, ਹਰਕਤ ਕਰਨਾ, ਉਹਨੂੰ ਆਪਾਂ ਮੂਵ ਦੇ ਵਿੱਚ ਕਹਿ ਦਿੰਦੇ ਹੁੰਦੇ ਹਾਂ। ਇਹ ਇੱਕ ਅਜਿਹਾ ਪ੍ਰੋਸੈਸ ਹੁੰਦਾ ਹੈ ਜੋ ਕੋਈ ਕੰਮ ਕਰਨ ਦੇ ਵਿੱਚ, ਕਿਸੇ ਕੰਮ ਨੂੰ ਕਹਿ ਲਓ ਵੀ ਕੋਈ ਵੀ ਕੰਮ ਹੈ ਉਹਨੂੰ ਕਰਨ ਦੇ ਵਿੱਚ ਜਿਹੜਾ ਇੱਕ ਆਪਣਾ ਸਹਿਯੋਗ ਦਿੰਦਾ ਹੈ ਮੋਟੀਵੇਸ਼ਨ, ਠੀਕ ਹੈ। ਸਿੰਪਲ ਭਾਸ਼ਾ ਦੇ ਵਿੱਚ ਸਮਝੀਏ ਕਿ motivation is a process, not a product. ਜਿਹੜਾ ਮੋਟੀਵੇਸ਼ਨ ਹੈ ਉਹ ਕੋਈ ਪ੍ਰੋਡਕਟ ਨਹੀਂ ਹੈਗਾ, ਕੋਈ ਉਤਪਾਦ ਨਹੀਂ ਹੈਗਾ, ਇਹ ਇੱਕ ਪ੍ਰੋਸੈਸ ਹੈ, ਇੱਕ ਪ੍ਰਕਿਰਿਆ ਹੈ, ਹੈ ਨਾ। ਕਿਸ ਤਰੀਕੇ ਦੀ ਪ੍ਰਕਿਰਿਆ? ਇਹ ਇੰਟਰਨਲ ਪ੍ਰਕਿਰਿਆ ਹੈ। ਆਪਾਂ ਕਹਿ ਦਿੰਦੇ ਹਾਂ ਨਾ, ਮੇਰੀ ਅੰਦਰਲੀ ਇੰਟਰਨਲ ਐਨਰਜੀ ਬਹੁਤ ਲੋ ਹੋਈ ਪਈ ਹੈ, ਮੈਨੂੰ ਮੋਟੀਵੇਸ਼ਨ ਦੀ ਲੋੜ ਹੈ। ਇੰਟਰਨਲ ਐਨਰਜੀ ਕਿਹੜੀ ਹੁੰਦੀ ਹੈ? ਮੋਟੀਵੇਸ਼ਨਲ, ਜਿਹੜੀ ਆਪਣੇ ਅੰਦਰ ਹੁੰਦੀ ਹੈ, ਠੀਕ ਹੈ। ਤਾਂ ਇਹ ਉਹਦਾ ਹੀ ਪ੍ਰੋਸੈਸ ਹੁੰਦਾ ਹੈ। ਕਲੀਅਰ ਹੈ ਜੀ, ਸਮਝ ਆ ਗਿਆ? ਇਹ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਮਦਦ ਕਰਦੀ ਹੈ ਮੋਟੀਵੇਸ਼ਨ, ਜਿਵੇਂ ਕਿ ਆਪਾਂ ਨੂੰ ਆਪਣੀ ਐਨਰਜੀ ਪ੍ਰੋਵਾਈਡਰ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ। ਆਪਦੇ ਗੋਲ ਵੱਲ ਜਿਹੜਾ ਇਹ ਆਪਾਂ ਨੂੰ ਫੋਕਸ ਕਰਨ ਦੇ ਵਿੱਚ ਮਦਦ ਕਰਦੀ ਹੈ, ਕੰਸੰਟਰੇਟ ਕਰਨ ਦੇ ਵਿੱਚ ਮਦਦ ਕਰਦੀ ਹੈ, ਆਪਣਾ ਬਿਹੇਵੀਅਰ ਸੁਧਾਰਦੀ ਹੈ ਇੱਕ ਤਰੀਕੇ ਨਾਲ, ਹੈ ਨਾ, ਅਤੇ ਆਪਣੇ ਜਿਹੜੇ ਅਚੀਵਮੈਂਟ ਕਰਦੀ ਹੈ ਗੋਲਸ ਦੀ, ਉਸਦੇ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਜਿਹੜਾ ਇਹ ਮੋਟੀਵੇਸ਼ਨ ਅਦਾ ਕਰਦੀ ਹੈ। ਤਾਂ ਇਸਦਾ ਸਾਈਕੋਲੋਜੀ ਦੇ ਵਿੱਚ ਬਹੁਤ ਹੀ ਵੱਡਾ ਜਿਹੜਾ ਰੋਲ ਹੈ, ਇਹ ਤੁਸੀਂ ਕਹਿ ਸਕਦੇ ਹੋ। ਇੱਥੇ ਤੁਸੀਂ ਇੱਥੇ ਨੂੰ ਪੜ੍ਹ ਵੀ ਸਕਦੇ ਹੋ ਜੀ, ਮੋਟੀਵੇਸ਼ਨ ਸ਼ਬਦ ਕਿੱਥੋਂ ਆਇਆ, ਕਿੱਥੋਂ ਨਹੀਂ। ਇਹਨੂੰ ਪੰਜਾਬੀ ਦੇ ਵਿੱਚ ਪ੍ਰੇਰਨਾ ਕਹਾਂਗੇ ਆਪਾਂ। ਹੁਣ ਦੇਖੋ, ਜਿਹੜੀਆਂ ਨੀਡਸ ਹੁੰਦੀਆਂ ਨੇ, ਜਿਹੜਾ ਮੋਟੀਵੇਸ਼ਨ ਸ਼ਬਦ ਹੈ ਉਹ ਬਣ ਤਾਂ ਗਿਆ, ਹਿੱਲਣਾ ਜੁਲਣਾ ਮੂਵੇਅਰ ਤੋਂ ਬਣ ਗਿਆ, ਲੇਕਿਨ ਉਹਦੀ ਲੋੜ ਕਿਉਂ ਪਈ? ਦੇਖੋ, ਨੀਡਸ ਹੁੰਦੀਆਂ ਨੇ, ਹੈ ਨਾ। ਆਪਾਂ ਕਹਿ ਦਿੰਦੇ ਹਾਂ ਤੈਨੂੰ ਮੋਟੀਵੇਸ਼ਨ ਦੀ ਲੋੜ ਕਿਉਂ ਹੈ? ਤਾਂ ਕਿ ਮੈਂ ਇਹ ਕੰਮ ਕਰ ਸਕਾਂ, ਮੈਂ ਉਹ ਕੰਮ ਕਰ ਸਕਾਂ। ਉਹਦੇ ਪਿੱਛੇ ਚੀਜ਼ ਕੀ ਹੈ? ਜ਼ਰੂਰਤ, ਨੀਡ ਹੈ। ਤਾਂ ਜਿਹੜੀ ਨੀਡਸ ਹੁੰਦੀਆਂ ਨੇ ਦੋ ਪ੍ਰਕਾਰ ਦੀਆਂ ਹੁੰਦੀਆਂ ਨੇ। ਕਿਹੜੀ ਕਿਹੜੀਆਂ ਹੁੰਦੀਆਂ ਨੇ? ਪ੍ਰਾਇਮਰੀ ਨੀਡਸ ਅਤੇ ਸੈਕੰਡਰੀ ਨੀਡਸ। ਜਿਹੜੀਆਂ ਪ੍ਰਾਇਮਰੀ ਨੀਡਸ ਨੇ, ਇਹਨਾਂ ਨੂੰ ਆਪਾਂ ਬਾਇਓਲੋਜੀਕਲ ਨੀਡਸ ਵੀ ਕਹਿ ਦਿੰਦੇ ਹਾਂ। ਕਿਹੜੀਆਂ ਨੀਡ ਕਹਿੰਦੇ ਹਾਂ ਆਪਾਂ? Biological need.
ਠੀਕ ਹੈ। ਪ੍ਰਾਇਮਰੀ ਨੀਡ ਨੂੰ ਆਪਾਂ ਬਾਇਓਲੋਜੀਕਲ ਨੀਡ ਵੀ ਕਹਾਂਗੇ ਅਤੇ ਜਿਹੜੀ ਆਪਣੇ ਕੋਲ ਸੈਕੰਡਰੀ ਨੀਡਸ ਹੈ, ਇਹਨੂੰ ਆਪਾਂ ਐਕਵਾਇਰਡ ਨੀਡ ਵੀ ਕਹਿ ਦਿੰਦੇ ਹਾਂ। ਕਿਹੜੀ ਨੀਡ ਕਹਿੰਦੇ ਹਾਂ ਜੀ ਆਪਾਂ? Acquired need. Clear ਹੈ? ਇੱਕ ਇੱਕ ਕਰਕੇ ਬਾਰੇ ਪੜ੍ਹਦੇ ਹਾਂ। ਪ੍ਰਾਇਮਰੀ ਨੀਡਸ ਨੂੰ ਪੜ੍ਹਦੇ ਹਾਂ। ਦੇਖੋ, ਜਿਹੜੀ ਪ੍ਰਾਇਮਰੀ ਨੀਡਸ ਹੁੰਦੀਆਂ ਨੇ, ਇਹ ਜਨਮ ਤੋਂ ਹੁੰਦੀਆਂ ਨੇ। ਬਾਇਓਲੋਜੀਕਲ ਨੀਡਸ ਕਿੱਥੋਂ ਹੁੰਦੀਆਂ ਨੇ? ਜਨਮ ਦੇ ਨਾਲ ਹੁੰਦੀਆਂ ਨੇ। ਐਗਜ਼ਾਮਪਲ ਦੇ ਤੌਰ 'ਤੇ ਭੁੱਖ ਹੋ ਗਈ, ਪਿਆਸ ਹੋ ਗਿਆ, ਨੀਂਦ ਹੋ ਗਈ, ਹੈ ਨਾ, ਪਾਣੀ ਹੋ ਗਿਆ, ਖਾਣਾ ਪੀਣਾ ਹੋ ਗਿਆ, ਰਹਿਣ ਦੇ ਲਈ ਸਥਾਨ ਹੋ ਗਿਆ। ਯਾਨੀ ਪ੍ਰਾਇਮਰੀ ਨੀਡਸ ਉਹ ਹੁੰਦੀਆਂ ਨੇ, ਜਿਵੇਂ ਆਪਾਂ ਨੇ ਪੜ੍ਹਿਆ ਨਾ ਕੁੱਲੀ ਜੁੱਲੀ ਅਤੇ ਕੱਪੜਾ ਮਕਾਨ, ਹੈ ਨਾ, ਇਹੋ ਜਿਹਾ ਕੁਛ ਬਹੁਤ ਲੰਬੇ ਸਮੇਂ ਪਹਿਲਾਂ ਮੈਂ ਸੁਣਿਆ ਸੀਗਾ ਇਹ। ਤਾਂ ਉਹ ਜਿਹੜੀਆਂ ਚੀਜ਼ਾਂ ਨੇ, ਉਹ ਪ੍ਰਾਇਮਰੀ ਨੀਡਸ ਦੇ ਵਿੱਚ ਆਉਂਦੀਆਂ ਨੇ। ਜਦੋਂ ਆਪਾਂ ਨੂੰ ਖਾਣ ਦੇ ਲਈ ਰੋਟੀ ਤੱਕ ਨਹੀਂ ਮਿਲ ਰਹੀ, ਤਾਂ ਆਪਾਂ ਨੂੰ ਸੈਕੰਡਰੀ ਨੀਡਸ ਜਿਹੜੀਆਂ ਨੇ ਮਹਿਸੂਸ ਹੀ ਨਹੀਂ ਹੁੰਦੀਆਂ। ਪਹਿਲਾਂ ਆਪਣੀਆਂ ਪ੍ਰਾਇਮਰੀ ਨੀਡਸ ਨੇ ਜਿਊਣ ਦੇ ਲਈ ਖਾਣਾ, ਪੀਣਾ, ਰਹਿਣਾ, ਸਿਰ 'ਤੇ ਛੱਤ ਹੋਵੇ, ਖਾਣ ਨੂੰ ਰੋਟੀ ਹੋਵੇ, ਪੀਣ ਨੂੰ ਪਾਣੀ ਹੋਵੇ, that's it. ਇਹ ਕੀ ਹੈ? ਆਪਣੀਆਂ ਪ੍ਰਾਇਮਰੀ ਨੀਡਸ ਨੇ। ਆਪਣੀ ਨੀਂਦ ਪੂਰੀ ਨਹੀਂ ਹੋਊਗੀ, ਆਪਾਂ ਮਰ ਜਾਂਗੇ, ਖਰਾਬ ਹੋ ਜਾਊਗਾ ਆਪਣਾ ਸਾਰਾ ਕੰਮ, ਹੈ ਨਾ। ਅਤੇ ਇਹ ਸਾਰੀਆਂ ਚੀਜ਼ਾਂ ਕੀ ਨੇ? ਪ੍ਰਾਇਮਰੀ ਨੇ। ਇਹਨਾਂ ਨੂੰ ਬਾਇਓਲੋਜੀਕਲ ਨੀਡਸ ਵੀ ਆਪਾਂ ਕਹਿ ਦਿੰਦੇ ਹਾਂ। ਜਿਹੜੀਆਂ ਸੈਕੰਡਰੀ ਨੀਡਸ ਹੁੰਦੀਆਂ ਨੇ, ਜਿਹਨਾਂ ਨੂੰ ਆਪਾਂ ਐਕਵਾਇਰਡ ਨੀਡ ਕਹਿੰਦੇ ਹਾਂ, ਇਹਨਾਂ ਨੂੰ ਸੋਸ਼ੀਓਜੈਨਿਕ ਨੀਡ ਵੀ ਤੁਸੀਂ ਕਹਿ ਸਕਦੇ ਹੋ। ਸੈਕੰਡਰੀ ਨੂੰ ਸੋਸ਼ੀਓਜੈਨਿਕ, ਠੀਕ ਹੈ, ਸੋਸ਼ੀਓਜੈਨਿਕ ਨੀਡ ਵੀ ਤੁਸੀਂ ਇਸਨੂੰ ਕਹਿ ਸਕਦੇ ਹੋ। ਹੁਣ ਦੇਖੋ, ਜਿਹੜਾ ਸੋਸ਼ੀਓਜੈਨਿਕ ਨੀਡ ਹੈ ਆਪਣਾ, ਇਹਦੇ ਵਿੱਚ ਕੀ ਕੀ ਚੀਜ਼ਾਂ ਆਉਂਦੀਆਂ ਨੇ? ਇਹਦੇ ਵਿੱਚ ਆਉਂਦੀ ਹੈ ਆਇਡੈਂਟੀਫਿਕੇਸ਼ਨ, ਪਾਵਰ। ਹੁਣ ਦੇਖੋ, ਜਿਹੜਾ ਮੰਨ ਲਓ ਤੁਹਾਡੇ ਕੋਲ ਕਾਰ ਹੈ, ਉਹ ਤੁਹਾਡੀ ਪ੍ਰਾਇਮਰੀ ਨੀਡ ਤਾਂ ਨਹੀਂ ਹੈਗੀ। ਮੰਨ ਲਓ ਤੁਹਾਡੇ ਕੋਲ ਕਾਰ ਨਹੀਂ ਵੀ ਹੈਗੀ, ਤਾਂ ਤੁਸੀਂ ਜਦੋਂ ਆਪਣੀ ਰੋਟੀ ਪਾਣੀ ਖਾ ਰਹੇ ਹੋ, ਤਾਂ ਤੁਹਾਡੇ ਕੋਲ ਇੱਕ ਡਰੀਮ ਹੋਏਗਾ, ਮੰਨ ਲਓ, ਹੈ ਨਾ, ਵੀ ਹਾਂ ਮੈਂ ਕਾਰ ਲੈਣੀ ਹੈ। ਤਾਂ ਉਹ ਕਾਰ ਜਿਹੜੀ ਤੁਹਾਡੀ ਕਿਹੜੀ ਨੀਡ ਹੋ ਗਈ? ਸੈਕੰਡਰੀ ਨੀਡ ਹੋ ਗਈ। ਯਾਨੀ ਉਹਦੇ ਬਿਨਾਂ ਸਰ ਸਕਦਾ ਏ, ਲੇਕਿਨ ਆਪਾਂ ਸਾਰ ਨਹੀਂ ਰਹੇ ਆਪਣੀ, ਉਹ ਇੱਕ ਤਰੀਕੇ ਦੀ ਆਪਾਂ ਨੂੰ ਜ਼ਰੂਰਤ ਮਹਿਸੂਸ ਹੋ ਰਹੀ ਹੈ, ਠੀਕ ਹੈ। ਜਦੋਂ ਆਪਾਂ ਨੂੰ ਕੋਈ ਪਾਵਰ ਚਾਹੀਦੀ ਹੁੰਦੀ ਆ, ਆਪਾਂ ਆਪਣੀ ਆਇਡੈਂਟੀ ਨੂੰ ਪਛਾਣਦੇ ਹਾਂ, ਆਪਾਂ ਨੇ ਕੋਈ ਕਾਰ ਲੈਣੀ ਹੈ, ਇਹ ਸਾਰੀਆਂ ਚੀਜ਼ਾਂ ਕਿਹਦੇ ਵਿੱਚ ਆ ਗਈਆਂ? ਸੈਕੰਡਰੀ ਨੀਡਸ ਦੇ ਵਿੱਚ ਆ ਗਿਆ। ਰਿਸਪੈਕਟ ਹੋ ਗਿਆ। ਹੁਣ ਦੇਖੋ, ਖਾਣ ਨੂੰ ਤੁਹਾਡੇ ਕੋਲ ਰੋਟੀ ਨਹੀਂ, ਭਾਲ ਤੁਸੀਂ ਇੱਜ਼ਤ ਰਹੇ ਹੋ, ਹੈ ਨਾ, ਇਹ ਤਾਂ ਕੋਈ ਗੱਲ ਨਹੀਂ ਬਣੀ। ਇੱਜ਼ਤ ਦੇ ਨਾਲ ਪੇਟ ਨਹੀਂ ਭਰਦਾ ਹੈਗਾ। ਆਪਾਂ ਕਹਿ ਦਿੰਦੇ ਹਾਂ ਵੀ ਖਾਣ ਦੇ ਲਈ ਜਿਹੜੀ ਆ ਰੋਟੀ ਜ਼ਰੂਰੀ ਹੈ, ਪੈਸੇ ਨਾਲ ਪੇਟ ਨਹੀਂ ਭਰਦਾ। ਆਪਾਂ ਇਹ ਗੱਲ ਆਮ ਤੌਰ 'ਤੇ ਫਿਲਮਾਂ ਦੇ ਵਿੱਚ ਆਲੇ ਦੁਆਲੇ ਸੁਣਦੇ ਹੀ ਹੈਗੇ ਹਾਂ। ਤਾਂ ਇਹ ਸੈਕੰਡਰੀ ਨੀਡਸ ਹੁੰਦੀਆਂ ਨੇ, ਠੀਕ ਹੈ। ਸੇਫਟੀ, ਲਵ, ਰਿਸਪੈਕਟ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸੈਕੰਡਰੀ ਨੇ। ਤਾਂ ਜਿਹੜੀ ਮੋਟੀਵੇਸ਼ਨ ਹੈ, ਇਹਨਾਂ ਦੋਹਾਂ ਦੇ ਬਿਹਾਫ 'ਤੇ ਕੰਮ ਕਰਦੀ ਹੈ ਆਪਣੀ। ਕਲੀਅਰ ਹੈ? ਅੱਗੇ ਵਧਦੇ ਹਾਂ। ਅੱਗੇ ਇਹੀ ਦੇਖੋ, ਮੋਟੀਵੇਸ਼ਨ ਨੂੰ ਲੈ ਕੇ ਦੋ ਵਰਡ ਨੇ, ਮੋਟਿਵ ਅਤੇ ਐਕਸ਼ਨ। ਜਿਹੜਾ ਮੋਟੀਵੇਸ਼ਨ ਹੈ, ਉਹਨੂੰ ਦੋ ਵਰਡ ਦੇ ਵਿੱਚ ਡਿਵਾਈਡ ਕਰਤਾ, ਮੋਟਿਵ ਅਤੇ ਐਕਸ਼ਨ। ਮੋਟਿਵ ਕੀ ਹੁੰਦਾ? ਜਦੋਂ ਆਪਾਂ ਨੂੰ ਆਪਣਾ ਡਾਇਰੈਕਸ਼ਨ ਪਤਾ ਹੁੰਦੀ ਹੈ, ਆਪਣਾ ਗੋਲ ਪਤਾ ਹੁੰਦਾ ਹੈ। ਐਕਸ਼ਨ ਕੀ ਹੁੰਦਾ? ਜਦੋਂ ਆਪਾਂ ਉਸ ਗੋਲ ਵੱਲ ਵੱਧਦੇ ਹਾਂ। ਉਹਨੂੰ ਦੋਹਾਂ ਨੂੰ ਮਿਲਾ ਕੇ ਆਪਾਂ ਕੀ ਕਹਿ ਦਾਂਗੇ? ਮੋਟੀਵੇਸ਼ਨ। ਕਲੀਅਰ ਹੈ? ਹੁਣ ਦੇਖੋ, ਮੋਟੀਵੇਸ਼ਨ ਦੀ ਜਿਹੜੀ ਸਾਈਕਲ ਹੁੰਦੀ ਹੈ, ਹੈ ਨਾ, ਸਾਈਕਲ ਦਾ ਯਾਨੀ ਇੱਕ ਪੜਾਅ ਦਰ ਪੜਾਅ ਹੁੰਦਾ ਹੈ, ਠੀਕ ਹੈ। ਇਹਦਾ ਮੋਟੀਵੇਸ਼ਨ ਦਾ ਦੂਜਾ ਨਾਮ ਹੀ ਨੀਡ ਹੁੰਦਾ ਹੈ, ਠੀਕ ਹੈ। ਮੋਟੀਵੇਸ਼ਨ ਦੇ ਪਿੱਛੇ ਮੇਨ ਗੱਲ ਨੀਡ ਦੀ ਹੁੰਦੀ ਹੈ। ਤਾਂ ਇਹਦਾ ਜਿਹੜਾ ਸਾਈਕਲ ਪੀਰੀਅਡ ਹੈ, ਇਹਦੇ ਵਿੱਚ ਕੀ ਕੀ ਚੀਜ਼ਾਂ ਮੇਨ ਨੇ? ਸਭ ਤੋਂ ਪਹਿਲਾਂ ਦੇਖੋ, ਨੀਡ ਹੈ। ਕੋਈ ਵੀ ਐਗਜ਼ਾਮਪਲ ਲੈ ਲਓ ਤੁਸੀਂ, ਕੋਈ ਤੁਹਾਡੀ ਜ਼ਰੂਰਤ ਹੈ, ਨੀਡ ਹੈ, ਠੀਕ ਹੈ। ਫਿਰ ਹੁੰਦੀ ਹੈ ਜੀ ਡਰਾਈਵ, ਯਾਨੀ ਤੁਸੀਂ ਉਹਦੇ ਬਾਰੇ ਸੋਚ ਰਹੇ ਹੋ, ਠੀਕ ਹੈ, ਜਾਂ ਫਿਰ ਕਹਿ ਲਓ ਵੀ ਆਪਾਂ ਐਕਸ਼ਨ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਥਰਡ ਹੈ ਆਪਣੇ ਕੋਲ ਇਨਸੈਂਟਿਵ, ਇਹਨੂੰ ਅਰਾਊਜ਼ਲ ਵੀ ਕਹਿ ਦਿੰਦੇ ਹਾਂ। ਅਰਾਊਜ਼ਲ ਯਾਨੀ ਐਕਸਾਈਟਮੈਂਟ, ਠੀਕ ਹੈ, ਅਰਾਊਜ਼ਲ।
ਇਹ ਕੀ ਹੈ? ਇਹ ਆਪਾਂ ਨੂੰ ਐਕਸ਼ਨ ਲੈਂਦੇ ਹਾਂ। ਇਹਦੇ ਵਿੱਚ ਆਪਾਂ ਐਕਸ਼ਨ ਲੈਣ ਦੀ ਸੋਚ ਰਹੇ ਹਾਂ, ਇਹਦੇ ਵਿੱਚ ਆਪਾਂ ਨੇ ਐਕਸ਼ਨ ਲੈ ਲਿਆ। ਇਹ ਆਪਾਂ ਨੂੰ ਨੀਡ ਮਹਿਸੂਸ ਹੋਈ, ਇਹਦੇ 'ਚ ਆਪਾਂ ਐਕਸ਼ਨ ਲੈਣ ਦੀ ਸੋਚ ਰਹੇ ਹਾਂ, ਪਲਾਨਿੰਗ ਕਰ ਰਹੇ ਹਾਂ, ਇੱਥੇ ਆਪਾਂ ਨੇ ਐਕਸ਼ਨ ਲੈ ਲਿਆ ਅਤੇ ਆਪਾਂ ਨੇ ਕੀ ਕਰਿਆ? ਆਪਾਂ ਆਪਣੇ ਗੋਲ ਵੱਲ ਵਧੇ, ਠੀਕ ਹੈ, ਆਪਣਾ ਜਿਹੜਾ ਬਿਹੇਵੀਅਰ ਆ ਗੋਲ ਵੱਲ ਵਧਾਇਆ ਅਤੇ ਆਪਾਂ ਨੇ ਉਹ ਅਚੀਵ ਕਰ ਲਿਆ, ਤਾਂ ਉਹ ਕੀ ਹੋ ਗਿਆ? ਗੋਲ ਜਾਂ ਫਿਰ ਰਿਵਾਰਡ ਆਪਾਂ ਨੇ ਹਾਸਲ ਕਰ ਲਿਆ, ਠੀਕ ਹੈ। ਤਾਂ ਫਿਰ ਆਪਾਂ ਕੀ ਕਰਦੇ ਹਾਂ? ਇਨਸੈਂਟਿਵ ਤੋਂ ਬਾਅਦ ਆਪਾਂ ਆਪਣਾ ਗੋਲ ਪ੍ਰਾਪਤ ਕਰ ਲੈਂਦੇ ਹਾਂ, ਗੋਲ ਅਚੀਵ ਕਰ ਲੈਂਦੇ ਹਾਂ। ਤਾਂ ਇਸ ਨੂੰ ਮੋਟੀਵੇਸ਼ਨ ਦੀ ਸਾਈਕਲ ਕਹਿ ਦਿੰਦੇ ਹਾਂ। ਮੋਟੀਵੇਸ਼ਨ ਆਪਾਂ ਪੰਜਾਬੀ ਦੇ ਵਿੱਚ ਅਭਿਪ੍ਰੇਰਣਾ ਵੀ ਕਹਿ ਸਕਦੇ ਹਾਂ ਜਾਂ ਫਿਰ ਸਿੰਪਲ ਪ੍ਰੇਰਣਾ ਵੀ ਕਹਿ ਸਕਦੇ ਹਾਂ। ਕਲੀਅਰ ਹੈ ਜੀ? ਅੱਗੇ ਦੇਖਦੇ ਹਾਂ। ਦੇਖੋ, ਤੁਸੀਂ ਇੱਥੇ ਵੀ ਦੇਖ ਸਕਦੇ ਹੋ ਸੇਮ ਚੀਜ਼, ਆਪਣੀ ਜ਼ਰੂਰਤ ਹੈ, ਫਿਰ ਆਪਾਂ ਉਹਦੇ ਬਾਰੇ ਸੋਚ ਰਹੇ ਹਾਂ, ਉਹਦੇ ਬਾਰੇ ਐਕਸ਼ਨ ਲੈਣ ਦੀ ਸੋਚ ਰਹੇ, then ਆਪਾਂ ਨੇ ਐਕਸ਼ਨ ਲਿਆ, ਐਕਸਾਈਟਮੈਂਟ ਹੋਈ, ਫਿਰ ਆਪਾਂ ਨੂੰ ਕੀ ਆ? ਆਪਾਂ ਨੇ ਅਚੀਵ ਕਰ ਲਿਆ ਆਪਦਾ ਗੋਲ ਅਤੇ ਆਪਾਂ ਨੂੰ ਰਿਵਾਰਡ ਮਿਲਿਆ ਜਾਂ ਫਿਰ ਆਪਾਂ ਨੂੰ ਖੁਸ਼ੀ ਮਹਿਸੂਸ ਹੋਈ। ਹੁਣ ਦੇਖੋ, ਜਿਹੜੀ ਮੋਟੀਵੇਸ਼ਨ ਹੈ ਇਹ ਦੋ ਪ੍ਰਕਾਰ ਦੀ ਹੁੰਦੀ ਹੈ। ਕਿਹੜੀ ਕਿਹੜੀ ਹੁੰਦੀ ਹੈ ਜੀ? ਇੰਟਰਨਲ ਅਤੇ ਐਕਸਟਰਨਲ। ਇੰਟਰਨਸਿਕ ਵੀ ਕਹਿ ਸਕਦੇ ਹਾਂ, ਐਕਸਟ੍ਰਿੰਸਿਕ ਵੀ ਕਹਿ ਸਕਦੇ ਹਾਂ, ਅੰਦਰੂਨੀ ਵੀ ਕਹਿ ਸਕਦੇ ਹਾਂ, ਬਾਹਰੀ ਵੀ ਕਹਿ ਸਕਦੇ ਹਾਂ। ਅੰਦਰੂਨੀ ਕਿਹੜੀ ਹੁੰਦੀ ਹੈ? ਅੰਦਰੂਨੀ ਹੁੰਦੀ ਹੈ ਜਦੋਂ ਆਪਣੇ ਅੰਦਰੂਨੀ ਫੈਕਟਰ ਉਹਦੇ ਵਿੱਚ ਕੰਮ ਕਰਨ, ਬਾਹਰੀ ਹੁੰਦੀ ਹੈ ਜਿਹਦੇ ਵਿੱਚ ਬਾਹਰੀ ਫੈਕਟਰ ਕੰਮ ਕਰਨ। ਹੁਣ ਦੇਖੋ, ਇੰਟਰਨਲ ਦੇ ਵਿੱਚ ਕੀ ਹੈ? ਇੰਟਰਨਲ ਦੇ ਵਿੱਚ ਜਿਹੜਾ ਇਹ ਆਪਣਾ ਇੱਕ ਨੈਚੁਰਲ ਹੁੰਦਾ ਹੈ, ਆਪਣੇ ਅੰਦਰੋਂ ਹੀ ਹੁੰਦਾ ਹੈ, ਪੋਜ਼ੀਟਿਵ ਹੁੰਦਾ ਹੈ, ਇੰਟਰਨਲ ਹੁੰਦਾ ਹੈ, ਐਕਸ਼ਨ ਬੇਸਡ ਹੁੰਦਾ ਵੀ ਆਪਣਾ ਆਪ ਹੀ ਆਪਾਂ ਨੂੰ ਜੀਅ ਕਰਦਾ ਵੀ ਹਾਂ, ਆਪਾਂ ਇਹ ਚੀਜ਼ ਕੰਮ ਕਰੀਏ। ਅਤੇ ਜਿਹੜੀ ਇਹ ਇੰਟਰਨਲ ਮੋਟੀਵੇਸ਼ਨ ਹੈ, ਇਹ ਲੌਂਗ ਟਰਮ ਲਈ ਕੰਮ ਕਰਦੀ ਹੈ, ਲੰਬੇ ਸਮੇਂ ਲਈ ਇਹ ਕੰਮ ਕਰਦੀ ਹੈ। ਕਲੀਅਰ ਹੈ? ਲੇਕਿਨ ਜਿਹੜੀ ਐਕਸਟਰਨਲ ਮੋਟੀਵੇਸ਼ਨ ਆ, ਉਹ ਕੀ ਹੈ? ਬਾਹਰੀ ਫੈਕਟਰ 'ਤੇ ਕੰਮ ਕਰ ਰਹੀ ਹੈ, ਠੀਕ ਹੈ। ਇਹ ਵਾਲੀ ਅੰਦਰੂਨੀ ਨੂੰ ਕੰਟਰੋਲ ਕਰਦੀ ਹੈ, ਇਹ ਬਾਹਰ ਨੂੰ ਕੰਟਰੋਲ ਕਰਦੀ ਹੈ। ਇਹ ਨੈਚੁਰਲ ਨਹੀਂ ਹੁੰਦੀ ਹੈ, ਕਿਸੇ ਲਾਲਚ ਨੂੰ ਲੈ ਕੇ ਵੀ ਆਪਾਂ ਕਰ ਸਕਦੇ ਹਾਂ। ਇਹ ਆਮ ਤੌਰ 'ਤੇ ਨੈਗੇਟਿਵ ਹੁੰਦੀ ਹੈ, ਠੀਕ ਹੈ। ਇਹਦੇ ਵਿੱਚ ਜ਼ਿਆਦਾ ਆਪਾਂ ਨੂੰ ਖੁਸ਼ੀ, ਇਹਦੇ ਵਿੱਚ ਦੇਖੋ ਖੁਸ਼ੀ ਸੀ, ਲੇਕਿਨ ਇਹਦੇ ਵਿੱਚ ਖੁਸ਼ੀ ਦੀ ਬਜਾਏ ਆਪਾਂ ਨੂੰ ਕੀ ਹੁੰਦਾ? ਰਿਵਾਰਡ ਮਿਲੇ, ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਆ ਉਹ ਮਿਲੇ, ਠੀਕ ਹੈ। ਤਾਂ ਇਹ ਦੋ ਚੀਜ਼ਾਂ ਨੂੰ ਜਿਹੜਾ ਧਿਆਨ ਦੇ ਵਿੱਚ ਰੱਖਿਓ। ਅੱਗੇ ਵਧਦੇ ਹਾਂ। ਇੱਥੇ ਤੁਸੀਂ ਦੇਖ ਵੀ ਸਕਦੇ ਹੋ ਜੀ ਇੰਟਰਨਲ ਮੋਟੀਵੇਸ਼ਨ ਕੀ ਹੈ, ਹੈ ਨਾ। ਜਿਹੜਾ ਇੰਟਰਨਲ ਹੈ, ਇਹ ਆਪਣਾ ਆਪਾਂ ਕਹਿ ਦਿੰਦੇ ਹਾਂ ਨਾ ਵੀ ਜੇ ਤੇਰਾ ਅੰਦਰੋਂ ਜੀਅ ਨਹੀਂ ਕਰ ਰਿਹਾ ਤਾਂ ਤੂੰ ਅੱਜ ਕਰ ਲੇਗਾ, ਕੱਲ੍ਹ ਨੂੰ ਨਹੀਂ ਤੇਰੇ ਤੋਂ ਕੰਮ ਹੋਣਾ, ਤਾਂ ਉਹ ਬਾਹਰੀ ਹੋ ਗਿਆ, ਠੀਕ ਹੈ ਜੀ। ਇਹਨਾਂ ਦੋਹਾਂ ਦੇ ਵਿੱਚ ਫਰਕ ਹੈ, ਤੁਸੀਂ ਦੇਖ ਸਕਦੇ ਹੋ। ਅੱਗੇ ਇਹ ਪਰਿਭਾਸ਼ਾਵਾਂ ਨੇ ਜੀ ਮੋਟੀਵੇਸ਼ਨ ਦੀਆਂ। ਕਈ ਵਾਰੀ ਕੁਐਸਚਨ ਆ ਸਕਦਾ ਪਰਿਭਾਸ਼ਾ ਦੇ ਕੇ ਕਿ ਇਹ ਜਿਹੜੀ ਪਰਿਭਾਸ਼ਾ ਹੈ ਕਿਹਦੇ ਦੁਆਰਾ ਦਿੱਤੀ ਗਈ ਹੈ। ਤਾਂ ਤੁਸੀਂ ਇਹ ਪੰਜ ਦੀਆਂ ਪੰਜ ਪਰਿਭਾਸ਼ਾਵਾਂ ਜਿਹੜੀਆਂ ਨੇ ਆਪਦੀ ਕਾਪੀ 'ਤੇ ਨੋਟ ਕਰ ਲਿਓ, ਇਹਨਾਂ ਨੂੰ ਯਾਦ ਕਰ ਲਿਓ, ਕਿਉਂਕਿ ਦੇਖੋ ਪਰਿਭਾਸ਼ਾਵਾਂ ਦੇ ਵਿੱਚ ਕੁਝ ਵੀ ਸਮਝਾਉਣ ਵਾਲਾ ਨਹੀਂ ਹੁੰਦਾ, ਇਹ ਸਿਰਫ ਐਂ ਕਹਿ ਲਓ ਵੀ ਰੱਟਾ ਲਗਾਉਣਾ ਹੁੰਦਾ ਹੈ ਤੁਹਾਨੂੰ, ਹੈ ਨਾ। ਕਿਉਂਕਿ ਇਹਦੇ ਵਿੱਚ ਦੇਖੋ ਪਰਿਭਾਸ਼ਾ ਹੀ ਪੁੱਛੀ ਜਾਏਗੀ। ਮੋਟੀਵੇਸ਼ਨ ਕੀ ਹੁੰਦੀ ਹੈ ਤਾਂ ਆਪਾਂ ਨੂੰ ਪਤਾ ਹੀ ਹੈ, ਲੇਕਿਨ ਕਿਹਨੇ ਕਿਸ ਤਰੀਕੇ ਨਾਲ ਉਹਨੂੰ ਬਿਆਨ ਕੀਤਾ ਹੈ, ਕਿਸ ਤਰੀਕੇ ਨਾਲ ਉਹਨੂੰ ਡਿਫਾਈਨ ਕੀਤਾ ਹੈ, ਉਹ ਚੀਜ਼ ਜਿਹੜੀ ਹੈ ਯਾਦ ਕਰਨੀ ਜ਼ਰੂਰੀ ਹੈ। ਤਾਂ ਤੁਸੀਂ ਇਹਨੂੰ ਨੋਟ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਹੈਗਾ ਜੀ ਅਪਰੋਚਿਸ ਆਫ ਮੋਟੀਵੇਸ਼ਨ, ਯਾਨੀ ਮੋਟੀਵੇਸ਼ਨ ਦੀਆਂ ਅਪਰੋਚਿਸ ਕੀ ਕੀ ਨੇ। ਹੁਣ ਦੇਖੋ, ਜਿਹੜਾ ਮੋਟੀਵੇਸ਼ਨ ਹੈ ਇਹਦੇ ਵਿੱਚ ਮੇਨਲੀ ਚਾਰ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਪਹਿਲੀ ਹੈਗੀ ਹੈ ਬਿਹੇਵੀਅਰਲ, ਇਹਨੂੰ ਬਿਹੇਵੀਅਰਿਸਟਿਕ ਵੀ ਕਹਿ ਸਕਦੇ ਹਾਂ, ਠੀਕ ਹੈ। ਬਿਹੇਵੀਅਰ ਮੋਟੀਵੇਸ਼ਨ ਜਿਹੜੀ ਆ ਕਿਹੜੀ ਹੁੰਦੀ ਹੈ? ਇਹ ਹੁੰਦੀ ਹੈ ਬਾਹਰੀ, ਐਕਸਟਰਨਿਕ, ਜਿਸ ਦੇ ਵਿੱਚ ਆਪਾਂ ਨੂੰ ਕੋਈ ਇਨਸੈਂਟਿਵ ਚਾਹੀਦਾ ਹੁੰਦਾ ਹੈ, ਕੋਈ ਰਿਵਾਰਡ ਚਾਹੀਦਾ ਹੁੰਦਾ, ਇਹਦੇ ਵਿੱਚ ਆਪਣਾ ਲਾਲਚ ਹੁੰਦਾ ਹੈ, ਠੀਕ ਹੈ। ਰਿਵਾਰਡ ਹੋ ਗਿਆ, ਪਨਿਸ਼ਮੈਂਟ ਹੋ ਗਈ। ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਆਪਾਂ ਨੂੰ ਹੁੰਦਾ ਹੈ ਵੀ ਹਾਂ, ਜਿਹੜੀ ਆਪਣੀ ਚੀਜ਼ ਆ ਉਹ ਆਪਾਂ ਨੂੰ ਮਿਲੇ, ਚਾਹੇ ਤਰੀਕਾ ਕੋਈ ਵੀ ਹੋਵੇ, ਠੀਕ ਹੈ। ਅਤੇ ਇਹਦਾ ਜਿਹੜਾ ਹਾਮੀ ਹੈ, ਇਹ ਕਿਹਨੇ ਭਰੀ ਸੀ ਜਾਂ ਕਿਹਦੇ ਦੁਆਰਾ, ਇਹ ਕਿਹੜੇ ਜਿਹੜੇ ਸਾਈਕੋਲੋਜਿਸਟ ਨੇ ਇਹਦੇ ਹੱਕ ਦੇ ਵਿੱਚ ਖੜ੍ਹੇ ਨੇ ਬਿਹੇਵੀਅਰ ਮੋਟੀਵੇਸ਼ਨ ਦੇ ਵਿੱਚ, ਤਾਂ ਉਹ ਹੈਗੇ ਨੇ ਜੀ ਸਕਿਨਰ, ਠੀਕ ਹੈ, ਨਾਮ ਨੋਟ ਕਰੀ ਜਾਇਓ। ਸਕਿਨਰ, ਜਿਹੜੇ ਸਕਿਨਰ ਨੇ, ਉਹਨਾਂ ਨੇ ਵਿਵਹਾਰਵਾਦੀ ਮੋਟੀਵੇਸ਼ਨ ਦਾ ਸਾਥ ਦਿੱਤਾ ਸੀ। ਪਾਵਲੋਵ, ਠੀਕ ਹੈ, ਤੇ ਲਾਸਟ ਹੈ ਹਲ। ਇਹ ਤਿੰਨ ਸਾਈਕੋਲੋਜਿਸਟ ਨੇ ਬਿਹੇਵੀਅਰ ਦੇ ਵਿੱਚ ਜਿਹੜਾ ਆਪਦਾ ਯੋਗਦਾਨ ਪਾਇਆ ਹੈ, ਠੀਕ ਹੈ। ਸੈਕਿੰਡ ਹੈਗੀ ਹੈ ਹਿਊਮਨਿਸਟਿਕ। ਹਿਊਮਨਿਸਟਿਕ ਹੁੰਦੀ ਹੈ ਅੰਦਰੂਨੀ, ਇੰਟਰਸਟਿਕ, ਠੀਕ ਹੈ। ਤਾਂ ਇਹ ਹੁੰਦੀ ਹੈ ਇੰਟਰਸਟਿਕ, ਇਹਦੇ ਵਿੱਚ ਹੁੰਦਾ ਵੀ ਅੰਦਰੂਨੀ ਹੁੰਦੀ ਹੈ। ਇਹਦੇ ਵਿੱਚ ਆਪਾਂ ਆਪਣੇ ਆਪ ਨੂੰ ਦੇਖਦੇ ਹਾਂ, ਠੀਕ ਹੈ, ਆਪਣੀ ਸੈਲਫ ਐਸਟੀਮ ਨੂੰ ਆਪਾਂ ਮੇਨ ਰੱਖਦੇ ਹਾਂ, ਕੰਪੀਟੀਸ ਨੂੰ ਦੇਖਦੇ ਹਾਂ। ਤਾਂ ਜਿਹੜਾ ਇਹ ਹਿਊਮਨਿਸਟਿਕ ਵਾਲਾ ਹੁੰਦਾ ਹੈ, ਇਹਦੇ ਵਿੱਚ ਆਪਣੀ ਇੰਟਰਨਲ ਹੁੰਦੀ ਹੈ, ਸਪਿਰਿਚੁਅਲਿਟਿਕ ਹੁੰਦੀ ਹੈ। ਇਹਦਾ ਜਿਹੜਾ ਯੋਗਦਾਨ ਹੈ, ਇਹਦੇ ਵਿੱਚ ਕਿਹਨੇ ਦਿੱਤਾ ਸੀ? ਮਾਸਲੋ ਨੇ, ਠੀਕ ਹੈ। ਇਹਦਾ ਨਾਮ ਜ਼ਰੂਰ ਯਾਦ ਰੱਖਿਓ, ਮਾਸਲੋ। ਇਹਨਾਂ ਨੇ ਇਹਦੇ ਵਿੱਚ ਕੀ ਹੁੰਦਾ? ਇਹਦੇ ਵਿੱਚ ਅਚੀਵ ਆਫ ਪੋਟੈਂਸ਼ੀਅਲ ਹਾਈਐਸਟ, ਯਾਨੀ ਕਿ ਆਪਣੀ ਜਿੰਨੇ ਤੱਕ ਸਮਰੱਥਾ ਹੁੰਦੀ ਆਪਾਂ ਉੱਥੇ ਤੱਕ ਜਿਹੜਾ ਇਸਨੂੰ ਅਚੀਵ ਕਰਦੇ ਹਾਂ। ਇਹ ਪਰਸਨੈਲਿਟੀ 'ਤੇ ਕੰਮ ਕਰਦੀ ਹੈ। ਮੋਟੀਵੇਸ਼ਨ ਇਹਦੇ ਵਿੱਚ ਬਹੁਤ ਵਧੀਆ ਲੈਵਲ 'ਤੇ ਕੰਮ ਕਰਦੀ ਹੈ। ਮਾਸਲੋ ਤੋਂ ਬਿਨਾਂ ਇਹਦੇ ਵਿੱਚ ਜਿਹੜਾ ਕੰਮ ਕੀਤਾ ਸੀ, ਉਹ ਕੀਤਾ ਸੀ ਜੀ ਕਾਰਲ ਰੋਜਰਸ ਨੇ। ਇਹ ਨਾਮ ਜਿਹੜਾ ਜ਼ਰੂਰ ਯਾਦ ਰੱਖਿਓ, ਕਾਰਲ ਰੋਜਰਸ, ਠੀਕ ਹੈ। ਤਾਂ ਇਹ ਦੋ ਹੋ ਗਈਆਂ। ਥਰਡ ਆਪਾਂ ਪੜ੍ਹਦੇ ਹਾਂ ਜੀ ਕੋਗਨੇਟਿਵ। ਜਿਹੜਾ ਕੋਗਨੇਟਿਵ ਹੈ, ਇਹ ਕਿਹਦੇ ਰਿਲੇਟਿਡ ਹੈ? ਇਹ ਹੈ ਤਾਂ ਅੰਦਰੂਨੀ ਹੈ, ਲੇਕਿਨ ਕੀ ਹੈ, ਇਹ ਸੋਚਣ ਦੇ ਰਿਲੇਟਿਡ ਹੁੰਦਾ, ਥਿੰਕਿੰਗ, ਇੰਡੀਵਿਜੂਅਲ ਥਿੰਕਿੰਗ। ਜਦੋਂ ਆਪਾਂ ਆਪਣੇ ਬਾਰੇ ਸੋਚਦੇ ਹਾਂ, ਕਿਉਰਿਓਸਿਟੀ ਹੁੰਦੀ ਹੈ, ਆਪਣੇ ਅੰਦਰ ਜਾਗਰੂਕਤਾ ਹੁੰਦੀ ਹੈ, ਉਹ ਕਿਹੜੀ ਮੋਟੀਵੇਸ਼ਨ ਦੇ ਰਿਲੇਟਿਡ ਹੈ? ਤਾਂ ਉਹ ਹੁੰਦੀ ਹੈ ਕੋਗਨੇਟਿਵ ਦੇ ਰਿਲੇਟਿਡ, ਜਿਸ ਦੇ ਵਿੱਚ ਆਪਾਂ ਕੋਈ ਵੀ ਐਕਟੀਵਿਟੀ ਕਰਦੇ ਹਾਂ, ਠੀਕ ਹੈ। ਲਾਸਟ ਹੈ ਆਪਣੇ ਕੋਲ ਸੋਸ਼ੀਓ ਕਲਚਰਲ। ਇਹ ਵੀ ਅੰਦਰੂਨੀ ਹੁੰਦੀ ਹੈ। ਲਰਨਿੰਗ ਕਮਿਊਨਿਟੀਜ਼, ਆਪਾਂ ਕਿਸੇ ਸਮਾਜ ਦੇ ਵਿੱਚ ਤਾਂ ਹੀ ਰਹਿ ਸਕਦੇ ਹਾਂ ਜੇਕਰ ਆਪਾਂ ਵਿਚਰ ਰਹੇ ਹਾਂ। ਜੇ ਆਪਾਂ ਕਹਿ ਦਈਏ ਮੈਂ ਕਿਸੇ ਨੂੰ ਨਹੀਂ ਬੁਲਾਉਣਾ ਦੁਨੀਆ ਦੇ ਵਿੱਚ, ਤਾਂ ਉਹ ਜਿਹੜੀ ਚੀਜ਼ ਪੋਸੀਬਲ ਨਹੀਂ ਹੈਗੀ, ਹੈ ਨਾ। ਤਾਂ ਕਰਕੇ ਉਹ ਚੀਜ਼ਾਂ ਜਿਹੜੀਆਂ ਕਿਹਦੇ ਵਿੱਚ ਆ ਗਈਆਂ? ਸੋਸ਼ੀਓ ਕਲਚਰ ਦੇ ਵਿੱਚ। ਤਾਂ ਇਹ ਚਾਰ ਪ੍ਰਕਾਰ ਦੀਆਂ ਅਪਰੋਚਿਸ ਸੀਗੀਆਂ ਮੋਟੀਵੇਸ਼ਨ ਦੀਆਂ। I hope ਤੁਹਾਨੂੰ ਸਮਝ ਆ ਗਿਆ ਹੋਣਾ। ਉਸ ਤੋਂ ਬਾਅਦ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੁਆਇੰਟ ਹੈ ਜੀ ਇਹ। ਇਹ ਜਿਹੜੀ ਹਾਇਰਾਰਕੀ ਦਿੱਤੀ ਸੀ, ਹਾਇਰਾਰਕੀ ਯਾਨੀ ਜਿਹੜਾ ਬਣਿਆ ਹੋਇਆ ਪਿਕਚਰ, ਠੀਕ ਹੈ, ਇਹ ਦਿੱਤੀ ਸੀ ਜੀ ਅਬਰਾਹਮ ਮਾਸਲੋ ਨੇ, ਅਬਰਾਹਮ ਮਾਸਲੋ, ਠੀਕ ਹੈ। ਇਹਨੂੰ ਕਹਿੰਦੇ ਆਪਾਂ Maslow hierarchy of needs. Abraham Maslow ਨੇ ਇਹ ਜਿਹੜੀ ਹਾਇਰਾਰਕੀ ਦਿੱਤੀ ਸੀ, ਬਹੁਤ ਇੰਪੋਰਟੈਂਟ ਹੈ। ਇਹਦੇ ਵਿੱਚੋਂ ਹਰੇਕ PSTET ਦੇ ਵਿੱਚ ਜਿਹੜਾ ਕੁਐਸਚਨ ਪੁੱਛਿਆ ਹੀ ਪੁੱਛਿਆ ਜਾਂਦਾ ਹੈ। ਤਾਂ ਜਿਹੜੀ ਹਾਇਰਾਰਕੀ ਆਫ ਨੀਡਸ ਹੁੰਦੀ ਹੈ, ਇਹ ਕਾਹਦੇ ਰਿਲੇਟਿਡ ਹੈ? ਇਹ ਨੀਡਸ ਨੂੰ ਲੈ ਕੇ ਬਣਾਈ ਹੋਈ ਹੈ ਵੀ ਸਭ ਤੋਂ ਪਹਿਲੀ ਨੀਡ ਕਿਹੜੀ ਹੈ, ਫਿਰ ਦੂਜੀ, ਫਿਰ ਤੀਜੀ ਤੇ, ਹੈ ਨਾ, ਇੱਦਾਂ। ਹੁਣ ਦੇਖੋ, ਜਿਹੜੀ ਸਭ ਤੋਂ ਪਹਿਲੀ ਨੀਡ ਹੈ, ਉਹ ਹੈਗੀ ਆ ਬਾਇਓਲੋਜੀਕਲ ਔਰ ਫਿਜ਼ੀਓਲੋਜੀਕਲ, ਜਿਹੜੀ ਕਿ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦੱਸੀ ਸੀ, ਹੈ ਨਾ। ਇਹ ਜਿਹੜੀ ਹੈ ਬੇਸਿਕ ਹੁੰਦੀ ਹੈ, ਇਹਦੇ ਬਿਨਾਂ ਮਨੁੱਖ ਜਿਹੜਾ ਸਰਵਾਈਵ ਨਹੀਂ ਕਰ ਸਕਦਾ। ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਆ ਗਈਆਂ? ਫੂਡ ਆ ਗਿਆ, ਸਲੀਪ ਆ ਗਿਆ, ਵਾਟਰ ਆ ਗਿਆ। ਕਲੀਅਰ ਹੈ? ਬੇਸਿਕ ਨੇ ਇਹ। ਏਅਰ ਹੋ ਗਈ, ਹਵਾ, ਵਾਟਰ, ਪਾਣੀ, ਫੂਡ, ਖਾਣਾ ਪੀਣਾ, ਸਲੀਪ, ਕਲੋਥ, ਕੱਪੜੇ, ਰਿਪਰੋਡਕਸ਼ਨ, ਇਹ ਸਾਰੀਆਂ ਚੀਜ਼ਾਂ ਕਿਹਦੇ ਵਿੱਚ ਆ ਗਈਆਂ? ਬਾਇਓਲੋਜੀਕਲ ਦੇ ਵਿੱਚ, ਫਸਟ ਨੀਡ ਦੇ ਵਿੱਚ ਆ ਗਈਆਂ, ਠੀਕ ਹੈ। ਸੈਕਿੰਡ ਨੀਡ ਹੁੰਦੀ ਹੈ ਜੀ ਸੇਫਟੀ ਦੀ। ਜਦੋਂ ਉਹਦੀ ਬੇਸਿਕ ਨੀਡ ਕੰਪਲੀਟ ਹੋ ਰਹੀ ਹੈ। ਹੁਣ ਦੇਖੋ, ਮੰਨ ਲਓ ਆਪਾਂ ਨੂੰ ਖਾਣ ਨੂੰ ਰੋਟੀ ਮਿਲ ਰਹੀ ਹੈ, ਪਾਣੀ ਮਿਲ ਰਿਹਾ, ਆਪਾਂ ਰਹਿ ਰਹੇ ਹਾਂ, ਤਾਂ ਆਪਾਂ ਨੂੰ ਹੁੰਦਾ ਵੀ ਜਿਹੜੀ ਜਗ੍ਹਾ 'ਤੇ ਆਪਾਂ ਰਹਿ ਰਹੇ ਹਾਂ, ਆਪਾਂ ਉੱਥੇ ਸੇਫ ਹੋਈਏ। ਲੇਕਿਨ ਜੇ ਆਪਾਂ ਨੂੰ ਖਾਣ ਨੂੰ ਰੋਟੀ ਹੀ ਨਹੀਂ ਮਿਲ ਰਹੀ, ਤਾਂ ਆਪਾਂ ਸੇਫਟੀ ਬਾਰੇ ਸੋਚਦੇ ਹੀ ਨਹੀਂ ਹੈਗੇ। ਕਿਉਂ? ਕਿਉਂਕਿ ਆਪਣੀ ਪਹਿਲੀ ਨੀਡ ਹੀ ਨਹੀਂ ਕੰਪਲੀਟ ਹੋ ਰਹੀ। ਜਦੋਂ ਆਪਣੀ ਪਹਿਲੀ ਨੀਡ ਕੰਪਲੀਟ ਹੁੰਦੀ ਹੈ, ਫਿਰ ਆਪਾਂ ਦੂਜੇ ਰਾਹ ਵੱਲ ਤੁਰਦੇ ਹਾਂ, ਜਿਹੜੀ ਹੈਗੀ ਹੈ ਸੇਫਟੀ ਦੀ ਨੀਡ, ਠੀਕ ਹੈ। ਇਹਦੇ ਵਿੱਚ ਜਿਹੜੀ ਹੁੰਦੀ ਹੈ, ਇਹ ਹੁੰਦੀ ਹੈ ਸਿਕਿਉਰਿਟੀ ਦੇ ਰਿਲੇਟਿਡ, ਹੈਲਥ ਦੇ ਰਿਲੇਟਿਡ, ਫਾਈਨੈਂਸਿਸ, ਯਾਨੀ ਆਪਾਂ ਪੈਸੇ ਬਾਰੇ ਸੋਚਦੇ ਹਾਂ, ਇੰਪਲੋਇਮੈਂਟ, ਨੌਕਰੀ ਬਾਰੇ ਦੇਖਦੇ ਹਾਂ, ਰੁਜ਼ਗਾਰ ਬਾਰੇ ਦੇਖਦੇ ਹਾਂ, ਹੈਲਥ, ਪ੍ਰੋਪਰਟੀ, ਸਿਕਿਉਰਿਟੀ, ਇਹ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਆ ਜਾਂਦੀਆਂ ਨੇ। ਤਾਂ ਇਹ ਜਿਹੜੀਆਂ ਪਹਿਲੀ ਦੋਨੋਂ ਨੀਡਸ ਸੀਗੀਆਂ, ਇਹ ਬੇਸਿਕ ਨੀਡਸ ਸੀ, ਠੀਕ ਹੈ। ਪਹਿਲੀ ਬਾਇਓਲੋਜੀਕਲ ਅਤੇ ਫਿਜ਼ੀਕਲੀ ਅਤੇ ਸੈਕਿੰਡ ਹੈਗੀ ਹੈ ਸੇਫਟੀ ਵਾਲੀ ਨੀਡਸ। ਥਰਡ ਵੱਲ ਵੱਧਦੇ ਹਾਂ। ਥਰਡ ਹੈਗੀ ਹੈ ਲਵ ਜਾਂ ਫਿਰ ਬਿਲੋਂਗਿੰਗਨੈਸ, ਯਾਨੀ ਆਪਣਾਪਨ। ਹੁਣ ਦੇਖੋ, ਇਹਦੇ ਵਿੱਚ ਆ ਗਈ ਦੋਸਤੀ, ਇੰਟੀਮੇਸੀ, ਫੈਮਿਲੀ ਕਨੈਕਸ਼ਨ, ਹੈ ਨਾ। ਇਹ ਕਿਹੜੀ ਨੀਡ ਹੋ ਗਈ? ਇਹ ਹੋ ਗਈ ਸਾਈਕੋਲੋਜੀਕਲ ਨੀਡ, ਠੀਕ ਹੈ। ਜਦੋਂ ਆਪਣੀਆਂ ਸਾਰੀਆਂ ਜਿਹੜੀ ਬੇਸਿਕ ਨੀਡਸ ਨੇ ਕੰਪਲੀਟ ਹੋ ਰਹੀਆਂ ਨੇ, ਫਿਰ ਆਪਾਂ ਨੂੰ ਇਹੋ ਜਿਹੀ ਚੀਜ਼ਾਂ ਜਿਹੜੀਆਂ ਨੇ ਸੁੱਝਦੀਆਂ ਨੇ ਦਿਮਾਗ ਦੇ ਵਿੱਚ। ਜੇ ਤੁਹਾਡਾ ਪੇਟ ਖਾਲੀ ਹੈ ਨਾ, ਤੁਹਾਨੂੰ ਦੁਨੀਆ ਦੀ ਕੋਈ ਚੀਜ਼ ਚੰਗੀ ਨਹੀਂ ਲੱਗਣੀ, ਨਾ ਕੋਈ ਦੋਸਤੀ, ਨਾ ਕੁਛ ਨਹੀਂ। ਕਿਉਂ? ਕਿਉਂਕਿ ਤੁਹਾਡੀ ਬੇਸਿਕ ਨੀਡ ਹੀ ਨਹੀਂ ਕੰਪਲੀਟ, ਹੈ ਨਾ। ਉਸ ਤੋਂ ਬਾਅਦ ਅੱਗੇ ਹੁੰਦਾ ਆਪਣੇ ਕੋਲ ਐਸਟੀਮ। ਇਹਨੂੰ ਕਹਿੰਦੇ ਆਪਾਂ ਸੈਲਫ ਐਸਟੀਮ। ਸੈਲਫ ਐਸਟੀਮ ਦੇ ਵਿੱਚ ਆਉਂਦਾ respect, status, recognition, strength, self esteem. ਇਹ ਦੋਨੋਂ ਜਿਹੜੀਆਂ ਨੀਡਸ ਨੇ, ਇਹ ਹੁੰਦੀਆਂ ਨੇ ਜੀ ਸਾਈਕੋਲੋਜੀਕਲ ਨੀਡ। ਐਸਟੀਮ ਦੇ ਵਿੱਚ ਆਪਾਂ ਆਪਣੀ ਰਿਸਪੈਕਟ ਦੇਖਦੇ ਹਾਂ, ਸਟੇਟਸ ਦੇਖਦੇ ਹਾਂ, ਆਪਣੀ ਪਛਾਣ ਕਰਦੇ ਹਾਂ, ਆਪਣੀ ਆਜ਼ਾਦੀ ਬਾਰੇ ਸੋਚਦੇ ਹਾਂ, ਸੈਲਫ ਐਸਟੀਮ ਕਰਦੇ ਹਾਂ, ਹੈ ਨਾ, ਕਿਉਂਕਿ ਆਪਣੀਆਂ ਜਿਹੜੀਆਂ ਬਾਕੀ ਦੀਆਂ ਨੀਡਸ ਨੇ ਉਹ ਕੰਪਲੀਟ ਹੋ ਗਿਆ, ਫਿਰ ਆਪਾਂ ਆਪਣੇ ਬਾਰੇ ਜਿਹੜੇ ਆ ਸੋਚ ਰਹੇ ਹਾਂ, ਆਪਾਂ ਭਲੇ ਲਈ ਸੋਚ ਰਹੇ ਹਾਂ ਆਪਦੇ। ਅਤੇ ਲਾਸਟ ਜਿਹੜਾ ਪੁਆਇੰਟ ਹੁੰਦਾ, ਉਹ ਹੁੰਦਾ ਜੀ ਸੈਲਫ ਐਕੁਅਲਾਈਜੇਸ਼ਨ। ਇਹ ਕੀ ਹੁੰਦਾ ਹੈ? ਆਪਣੇ ਆਪ ਨੂੰ ਜਾਣਨਾ ਕਿ ਮੈਂ ਕੌਣ ਹਾਂ, who am I. Meaning one's full potential in life different in every person, ਯਾਨੀ ਹਰੇਕ ਬੰਦਾ ਦੂਜੇ ਨਾਲੋਂ ਵੱਖ ਹੈ ਅਤੇ ਉਹ ਜਿਹੜਾ ਆਪਦੀਆਂ ਖੁਦ ਦੀਆਂ ਜ਼ਰੂਰਤਾਂ ਨੂੰ ਪੂਰੀ ਕਰਨ ਦੇ ਲਈ ਪੂਰੀ ਪੂਰੀ ਜਿਹੜੀ ਹੈ ਕੋਸ਼ਿਸ਼ ਕਰਦਾ ਹੈ। Desire to become the most that one can be, ਯਾਨੀ ਕਿ ਇਹਦੇ ਵਿੱਚ ਜਿਹੜਾ ਮਨੁੱਖ ਹੈ ਜੋ ਵੀ ਬਣਨਾ ਚਾਹੁੰਦਾ ਹੈ, ਉਹ ਇਸ ਦੇ ਵਿੱਚ ਮਹਿਸੂਸ ਕਰਦਾ ਹੈ ਕਿ ਮੈਂ ਬਣ ਜਾਵਾਂਗਾ ਅਤੇ ਮੈਂ ਉਹ ਬਣਨਾ ਚਾਹੁੰਦਾ ਹੈ, ਠੀਕ ਹੈ। ਤਾਂ ਇਹ ਜਿਹੜੀ ਹਾਇਰਾਰਕੀ ਦਿੱਤੀ ਸੀ, ਇਹ ਦਿੱਤੀ ਸੀ ਜੀ ਅਬਰਾਹਮ ਮਾਸਲੋ ਨੇ, ਜਿਸ ਦੇ ਵਿੱਚ ਜਿਹੜੀਆਂ ਨੀਡਸ ਨੇ ਉਹ ਵੱਖ-ਵੱਖ ਨੇ। ਪਹਿਲੀਆਂ ਨੇ ਬੇਸਿਕ, ਦੂਜੀਆਂ ਨੇ ਸਾਈਕੋਲੋਜੀਕਲ ਅਤੇ ਥਰਡ ਹੈ ਸੈਲਫ। ਕੁਐਸਚਨ ਪੁੱਛਿਆ ਜਾ ਸਕਦਾ ਕਿ ਜਿਹੜੀ ਲਵ ਵਾਲੀ ਜਾਂ ਬਿਲੋਂਗਿੰਗਨੈਸ ਦੀ ਨੀਡ ਆ, ਉਹ ਕਿਹਦੇ ਵਿੱਚ ਆਉਂਦੀ ਹੈ? ਤਾਂ ਉਹ ਅਬਰਾਹਮ ਮਾਸਲੋ ਦੀ ਜਿਹੜੀ ਦਿੱਤੀ ਹੋਈ ਹਾਇਰਾਰਕੀ ਆ, ਉਹਦੇ ਵਿੱਚ ਜਿਹੜਾ ਸਾਈਕੋਲੋਜੀਕਲ ਨੀਡ ਆ, ਉਹਦੇ ਵਿੱਚ ਜਿਹੜੀ ਇਹ ਆ ਰਹੀ ਹੈ। ਇਹ ਗੱਲ ਜ਼ਰੂਰ ਜ਼ਰੂਰ ਯਾਦ ਰੱਖਿਓ, ਠੀਕ ਹੈ। ਤਾਂ ਇਹਨੂੰ ਤੁਸੀਂ ਕਾਪੀ 'ਤੇ ਨੋਟ ਕਰ ਲਿਓ। ਜੇ ਮੈਂ ਪੁੱਛਾਂ ਕਿ ਇਹਦੇ ਵਿੱਚੋਂ ਸਰਵਾਈਕਲ ਜਿਹੜੀਆਂ ਨੀਡਸ, ਸਰਵਾਈਵਲ ਨੀਡਸ ਕਿਹੜੀਆਂ ਨੇ, ਤਾਂ ਉਹ ਆਪਾਂ ਕਹਾਂਗੇ ਬਾਇਓਲੋਜੀਕਲ ਅਤੇ ਫਿਜ਼ੀਓਲੋਜੀਕਲ, ਕਿਉਂਕਿ ਉਹਦੇ ਬਿਨਾਂ ਮਨੁੱਖ ਜਿਹੜਾ ਸਰਵਾਈਵ ਨਹੀਂ ਕਰ ਸਕਦਾ। ਕਲੀਅਰ ਹੈ? ਸਮਝ ਆ ਗਈ? ਅੱਗੇ ਵਧਦੇ ਹਾਂ। ਹੁਣ ਦੇਖੋ, ਇਸ ਤੋਂ ਬਿਨਾਂ ਇੱਕ ਹੋਏ ਨੇ ਸਾਈਕੋਲੋਜਿਸਟ ਜਿਸਦਾ ਨਾਮ ਹੈ ਡੇਵਿਡ ਮੈਕਲੈਂਡ। ਕੀ ਨਾਮ ਹੈ ਜੀ? ਡੇਵਿਡ ਮੈਕਲੈਂਡ। ਉਹਨਾਂ ਨੇ ਇੱਕ ਥਿਊਰੀ ਦਿੱਤੀ ਸੀ ਜਿਸ ਦਾ ਨਾਮ ਸੀ ਅਚੀਵਮੈਂਟ ਮੋਟੀਵੇਸ਼ਨ ਥਿਊਰੀ। ਤਿੰਨ ਚੀਜ਼ਾਂ ਇਹਨਾਂ ਨੇ ਇਹਦੇ ਵਿੱਚ ਦੱਸੀਆਂ ਸੀ, ਠੀਕ ਹੈ। ਤਾਂ ਇਹ ਜਿਹੜੇ ਹੈਗੇ ਨੇ, ਇਹਦੇ ਵਿੱਚ ਇਹਨਾਂ ਨੇ ਤਿੰਨ ਚੀਜ਼ਾਂ ਦੱਸਿਆ। ਪਹਿਲਾ ਦੱਸਿਆ need for power, need for achievement ਅਤੇ ਨੀਡ ਫੋਰ ਐਫੀਲੀਏਸ਼ਨ। ਕਲੀਅਰ ਹੈ? ਤਾਂ ਇਹ ਕਹਿੰਦੇ ਜਦੋਂ ਕਿਸੇ ਮਨੁੱਖ ਨੂੰ ਕੋਈ ਸਜ਼ਾ ਦਾ ਡਰ ਹੁੰਦਾ ਜਾਂ ਕਿਸੇ ਚੀਜ਼ ਦਾ ਲਾਲਚ ਹੁੰਦਾ ਹੈ, ਫਿਰ ਉਹਦੇ ਅੰਦਰ ਜਿਹੜੀਆਂ ਮੋਟੀਵੇਸ਼ਨ ਪੈਦਾ ਹੁੰਦੀ ਹੈ। ਡਰ, ਜੇ ਆਪਾਂ ਆਪਣੇ ਅੰਦਰ ਕਹੀਏ ਵੀ ਮੈਂ ਨਹੀਂ ਪੜ੍ਹਦਾ ਹੈਗਾ, ਪਰ ਜੇ ਆਪਣੇ ਅੰਦਰ ਡਰ ਹੋਊਗਾ ਵੀ ਮੈਂ ਫੇਲ ਹੋ ਜਾਣਾ, ਫਿਰ ਆਪਾਂ ਕੀ ਕਰਾਂਗੇ? ਪੜ੍ਹਾਂਗੇ। ਤਾਂ ਉਹ ਕਿਹੜੀ ਮੋਟੀਵੇਸ਼ਨ ਹੋਈ? ਪਨਿਸ਼ਮੈਂਟ ਵਾਲੀ। ਜੇ ਆਪਾਂ ਕਹੀਏ ਵੀ ਜੇ ਮੈਂ ਇਹ ਚੀਜ਼ ਪੇਪਰ ਕਰੈਕ ਕਰਤਾ ਤਾਂ ਮੈਨੂੰ ਸਰਕਾਰੀ ਨੌਕਰੀ ਮਿਲ ਜੂਗੀ ਅਤੇ ਸਰਕਾਰੀ ਨੌਕਰੀ ਮਿਲ ਕੇ ਮੈਨੂੰ ਖੁਸ਼ੀ ਹੋਊਗੀ, ਉਹ ਕੀ ਹੋਊਗਾ? ਰਿਵਾਰਡ। ਇਹ ਕਿਸ ਤਰ੍ਹਾਂ ਦੀ ਮੋਟੀਵੇਸ਼ਨ ਹੈ? ਰਿਵਾਰਡ ਵਾਲੀ ਮੋਟੀਵੇਸ਼ਨ ਹੈ, ਠੀਕ ਹੈ। ਕੋਆਪਰੇਟਿਵ ਦੇ ਵਿੱਚ ਇਹ ਮਦਦ ਕਰਦੀ ਹੈ, ਪ੍ਰੋਗਰੈਸ ਅਤੇ ਰਿਜ਼ਲਟ ਦਿਖਾਉਣ ਦੇ ਵਿੱਚ ਇਹ ਮਦਦ ਕਰਦੀ ਹੈ। ਕਲੀਅਰ ਹੈ? ਮਾਸਟਰੀ ਹੁੰਦੀ ਹੈ, ਇਹਦੇ ਵਿੱਚ ਆਪਾਂ ਪਰਫੋਰਮੈਂਸ ਵਧੀਆ ਕਰਦੇ ਹਾਂ। ਤਾਂ ਇਹ ਤਿੰਨ ਟਾਈਪ ਦੀਆਂ ਜਿਹੜੀਆਂ ਕਹਿ ਲਓ ਵੀ ਚੀਜ਼ਾਂ ਦੱਸੀਆਂ ਸੀਗੀਆਂ, ਇਹ ਦੱਸਿਆ ਸੀ ਡੇਵਿਡ ਮੈਕਲੈਂਡ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਆਪਾਂ ਪਾਵਰ ਦੇ ਲਈ ਕੰਮ ਕਰਦੇ ਹਾਂ, ਫਿਰ ਅਚੀਵਮੈਂਟ ਦੇ ਲਈ, then affiliation ਦੇ ਲਈ।
ਠੀਕ ਹੈ, ਤਾਂ ਹੁਣ ਆਪਾਂ ਇਸ ਦੇ ਪ੍ਰੀਵੀਅਸ ਈਅਰ ਕੁਐਸਚਨ ਸੋਲਵ ਕਰਾਂਗੇ ਜੀ, ਜਿਹੜੇ ਕਿ ਹੁਣ ਤੱਕ ਇਸ ਕੁਐਸਚਨ ਚੈਪਟਰ ਦੇ ਵਿੱਚੋਂ ਪੁੱਛੇ ਗਏ ਨੇ। ਫਸਟ ਕੁਐਸਚਨ ਹੈ, ਇੱਕ ਅਧਿਆਪਕਾ ਚਾਹੁੰਦੀ ਹੈ ਕਿ ਉਸਦਾ ਵਿਦਿਆਰਥੀ ਸਾਰਾ ਘਰ ਦਾ ਹੋਮਵਰਕ ਪੂਰਾ ਕਰੇ। ਉਹ ਉਸਦੇ ਕੰਮ ਦਾ ਹਰ ਹਿੱਸਾ ਪੂਰਾ ਕਰਨ ਉਪਰੰਤ ਉਸਦੀ ਵਡਿਆਈ ਕਰਦੀ ਹੈ, ਯਾਨੀ ਉਹਨੂੰ ਕੀ ਕਰਦੀ ਹੈ? ਸ਼ਾਬਾਸ਼ੀ ਦਿੰਦੀ ਹੈ। ਅਧਿਆਪਕਾ ਦੇ ਇਸ ਕੰਮ ਨੂੰ ਤੁਸੀਂ ਕੀ ਕਹੋਗੇ? ਫਸਟ ਹੈ ਪ੍ਰੋਂਪਟਿੰਗ, ਸੈਕਿੰਡ ਹੈ ਕਿਊਇੰਗ ਯਾਨੀ ਸੰਕੇਤ, ਥਰਡ ਹੈ ਇੰਟਰਮਿਟੈਂਟ ਰੀਇਨਫੋਰਸਮੈਂਟ ਯਾਨੀ ਰੁਕ ਰੁਕ ਕੇ ਵਧਾਵਾ ਦੇਣਾ ਅਤੇ ਲਾਸਟ ਹੈ ਸ਼ੇਪਿੰਗ। ਤਾਂ ਇਹਦਾ ਜਿਹੜਾ ਰਾਈਟ ਆਨਸਰ ਹੈ ਉਹ ਹੈਗਾ ਆਕਾਰ ਦੇਣਾ। ਆਪਾਂ ਉਸ ਬੱਚੇ ਦੀ ਜਿਹੜੀ ਹੈ ਕਹਿ ਲਓ ਵੀ ਪ੍ਰੇਜ਼ਿੰਗ ਕਰ ਰਹੇ ਹਾਂ, ਉਹਨੂੰ ਸ਼ਾਬਾਸ਼ੀ ਦੇ ਰਹੇ ਹਾਂ, ਤਾਂ ਉਹ ਬੱਚੇ ਦੀ ਇੱਕ ਤਰੀਕੇ ਨਾਲ ਉਹਦਾ ਮਾਈਂਡਸੈਟ ਠੀਕ ਹੋ ਰਿਹਾ, ਉਹਨੂੰ ਕੀ ਮਿਲ ਰਹੀ ਹੈ? ਮੋਟੀਵੇਸ਼ਨ ਮਿਲ ਰਹੀ ਹੈ। ਨੈਕਸਟ ਕੁਐਸਚਨ ਹੈ, ਇੱਕ ਬੱਚਾ ਸਕਾਲਰਸ਼ਿਪ ਲੈਣ ਲਈ ਸਖਤ ਪੜ੍ਹਾਈ ਕਰਦਾ ਹੈ, ਇਹ ਕਿਸ ਗੱਲ ਦੀ ਉਦਾਹਰਣ ਹੈ? Very very important. ਹੁਣ ਦੇਖੋ, ਉਹਨੂੰ ਅੰਦਰੂਨੀ ਨਹੀਂ ਹੈਗਾ ਵੀ ਮੈਨੂੰ ਕੋਈ ਖੁਸ਼ੀ ਮਿਲੇ ਜਾਂ ਕੁਛ ਵੀ, ਨੋ। ਉਹ ਕੀ ਕਾਹਦੇ ਵਾਸਤੇ ਕਰ ਰਿਹਾ? ਸਕਾਲਰਸ਼ਿਪ ਦੇ ਲਈ। ਤੇ ਜਿਹੜੀ ਸਕਾਲਰਸ਼ਿਪ ਆ ਉਹ ਕਿਸ ਤਰੀਕੇ ਦੀ ਮੋਟੀਵੇਸ਼ਨ ਹੈ? ਬਾਹਰੀ, ਐਕਸਟਰਨਲ ਹੈ, ਕਿਉਂਕਿ ਉਹ ਕਿਸੇ ਬਾਹਰੀ ਚੀਜ਼ ਦੇ ਲਈ ਜਿਹੜਾ ਹੈ ਉਹ ਕੰਮ ਕਰ ਰਿਹਾ ਹੈ। ਤਾਂ ਇਹਦਾ ਰਾਈਟ ਆਨਸਰ ਹੋਊਗਾ ਜੀ ਐਕਸਟਰਨਲ ਮੋਟੀਵੇਸ਼ਨ। ਕਲੀਅਰ ਹੈ? ਅੱਗੇ ਵਧਦੇ ਹਾਂ। ਇੱਕ ਅਧਿਆਪਕ ਵਜੋਂ ਤੁਸੀਂ ਆਪਣੀ ਕਲਾਸ ਦੇ ਵਿਦਿਆਰਥੀਆਂ ਨੂੰ ਪ੍ਰੇਰਿਤ ਕਰਨ ਵਾਸਤੇ ਕਿਹੜੀ ਤਕਨੀਕ ਦੀ ਵਰਤੋਂ ਕਰੋਗੇ? ਆਪਾਂ ਨੇ ਬੱਚਿਆਂ ਨੂੰ ਮੋਟੀਵੇਟ ਕਰਨਾ ਹੈ, ਆਪਾਂ ਕਿਸ ਤਰੀਕੇ ਨਾਲ ਕਰਾਂਗੇ? ਫਸਟ ਹੈ ਬਾਈ ਯੂਜ਼ਿੰਗ ਇੰਡਕਸ਼ਨ, ਪ੍ਰਸਤਾਵਨਾ ਰਾਹੀਂ। ਸੈਕਿੰਡ ਹੈ use of black board. Third ਹੈ ਬਾਈ ਇਲਸਟ੍ਰੇਸ਼ਨ ਯਾਨੀ ਦ੍ਰਿਸ਼ਟਾਂਤਾਂ ਯਾਨੀ ਐਗਜ਼ਾਮਪਲਾਂ ਦੇ ਥਰੂ। ਲਾਸਟ ਹੈ by active participation of student, ਬੱਚਿਆਂ ਦੀ ਜਿਹੜੀ ਹੈ ਸਾਰੀ ਦੀ ਸਾਰੀ ਸ਼ਮੂਲੀਅਤ ਦੇ ਲਈ। ਤਾਂ ਇਹਦੇ ਚਾਰੇ ਹੀ ਆਪਸ਼ਨ ਜਿਹੜੇ ਨੇ ਪੋਜ਼ੀਟਿਵ ਨੇ। ਇਹਦਾ ਜਿਹੜਾ ਰਾਈਟ ਆਨਸਰ ਹੈ ਹੋਊਗਾ ਉਪਰੋਕਤ ਸਾਰੇ। ਅਗਲਾ ਕੁਐਸਚਨ ਹੈ, ਸਮਾਨ ਤੱਤ ਜਿਹੜਾ ਹੈ ਇਸ ਦਾ ਸੰਬੰਧ ਕਿਸ ਨਾਲ ਹੈ? ਯਾਨੀ the term identical element is closely associated with, ਕਿਹਦੇ ਨਾਲ ਸੰਬੰਧਿਤ ਹੈ? ਤਾਂ ਇਹ ਰਿਲੇਟਡ ਹੈ ਜੀ ਲਰਨਿੰਗ ਦੇ ਨਾਲ, ਠੀਕ ਹੈ, ਸਿੱਖਣ ਦੇ ਹਸਤਾਂਤਰਨ ਨਾਲ, ਯਾਨੀ ਕਿ ਟਰਾਂਸਫਰ ਆਫ ਲਰਨਿੰਗ ਦੇ ਰਿਲੇਟਡ ਜਿਹੜਾ ਇਹ ਐਲੀਮੈਂਟ ਹੈ, ਜਿਹਨੂੰ ਕਿ ਆਪਾਂ ਆਇਡੈਂਟੀਕਲ ਐਲੀਮੈਂਟ ਕਹਿ ਦਿੰਦੇ ਹਾਂ। ਠੀਕ ਹੈ, ਤਾਂ ਇਹ ਕੁਝ ਕੁਐਸਚਨ ਸੀ ਜਿਹੜੇ ਪਹਿਲਾਂ ਇਸ ਐਗਜ਼ਾਮ ਦੇ ਵਿੱਚੋਂ ਪੁੱਛੇ ਗਏ ਨੇ, ਇਸ ਚੈਪਟਰ ਦੇ ਵਿੱਚੋਂ ਪੁੱਛੇ ਗਏ ਨੇ। ਠੀਕ ਹੈ, ਤਾਂ ਇਸ ਦੇ ਨਾਲ ਹੀ ਆਪਣਾ ਸਾਰਾ ਚੈਪਟਰ ਕੰਪਲੀਟ ਹੋ ਗਿਆ। ਬਹੁਤ ਛੋਟਾ ਜਿਹਾ ਚੈਪਟਰ ਸੀ, ਲੇਕਿਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਸੀ। ਠੀਕ ਹੈ, ਵੀਡੀਓ ਵਧੀਆ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਚੈਨਲ ਨਾਲ ਹਾਲੇ ਤੱਕ ਨਹੀਂ ਜੁੜੇ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ ਨੋਟੀਫਿਕੇਸ਼ਨ ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਕਿੱਦਾਂ ਦੀ ਵੀਡੀਓ ਲੱਗੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਅਪਕਮਿੰਗ ਵੀਡੀਓਜ਼ ਦੇ ਵਿੱਚ ਆਪਾਂ ਇੱਕ ਇਹੋ ਜਿਹੀ ਵੀਡੀਓ ਲੈ ਕੇ ਆਵਾਂਗੇ ਇੰਗਲਿਸ਼ ਦੀ, ਜਿਸ ਦੇ ਵਿੱਚ ਆਪਾਂ ਇੱਕ ਸਿੰਗਲ ਵੀਡੀਓ ਦੇ ਵਿੱਚ ਸਾਰੀ ਇੰਗਲਿਸ਼ ਪੀਡਾਗੋਜੀ ਜਿਹੜੀ ਹੈ ਉਹ ਕਵਰ ਕਰ ਲੈਣੀ ਹੈ। ਕਲੀਅਰ ਹੈ? ਤਾਂ ਅੱਜ ਦੀ ਇਹ ਵੀਡੀਓ ਸੀ। ਨੈਕਸਟ ਵੀਡੀਓ ਲੈ ਕੇ ਆਪਾਂ ਜਲਦੀ ਹਾਜ਼ਰ ਹੋਵਾਂਗੇ। ਜੇਕਰ ਕੋਈ ਵੀ ਡਾਊਟ ਕੁਐਸਚਨ ਹੋਵੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.